ਸਰਦਾਰ ਲਾਲ ਸਿੰਘ ਉਹ ਗੋਕੇ ਬਹੁਤ-ਬਹੁਤ ਸ਼ੁਕਰੀਆ ਮਾਨਯੋਗ ਸਪੀਕਰ ਸਾਹਿਬ ਮੈਂ ਸਦਨ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਜੀ ਕਿ 5 ਸਤੰਬਰ ਨੂੰ ਸ਼੍ਰੋਮਣੀ ਸਹੀਦ ਬਾਬਾ ਜੀਵਨ ਸਿੰਘ ਜੀ ਭਾਈ ਜੈਤਾ ਜੀ ਦਾ ਜਿਹੜਾ ਜਨਮ ਦਿਹਾੜਾ ਜੀ ਸਿੱਖ ਕੌਮ ਦੇ ਲਈ ਉਹਨਾਂ ਨੇ ਤੇ ਉਹਨਾਂ ਦੇ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਆ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਉਹਨਾਂ ਨੇ ਜੜੀਆਂ ਲਗਭਗ 13 ਜੰਗਾਂ ਸੇਕ ਕਾਮ ਦੇ ਲਈ ਲੜੀਆਂ 5 ਸਤੰਬਰ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਦੇ ਜਨਮ ਦਿਨ ਤੇ ਜਿਹੜਾ ਸਰਕਾਰੀ ਛੁੱਟੀ ਕਰੀ ਜਾਵੇ ਔਰ ਇਹਦੇ ਨਾਲ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਚਿਹਰਾ ਉਹਨਾਂ ਦੇ ਨਾਮ ਤੇ ਸਤਾਫਤ ਕਰਨ ਦੀ ਵੀ ਮੈਂ ਸਦਨ ਅੱਗੇ ਬੇਨਤੀ ਕਰਦਾ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਉਹਨਾਂ ਦੀ ਇੱਕ ਯਾਦਗਾਰ ਬਣ ਰਹੀ ਹੈ ਜੀ ਜਿਹਦਾ ਕੰਮ ਬਹੁਤ ਲੰਮੇ ਸਮੇਂ ਤੋਂ ਜਿਹੜਾ ਉਹ ਅਧੂਰਾ ਪਿਆ ਸੋ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਗਲੇ ਜਦੋਂ ਉਹਨਾਂ ਦਾ ਸ਼ਹੀਦੀ ਦਿਹਾੜਾ ਆਊਗਾ ਤਾਂ ਬੇਨਤੀ ਆ ਕਿ ਉਹ ਸਿੱਧੀ ਦਿਹਾੜੇ ਤੱਕ ਉਸ ਯਾਦਗਾਰ ਨੂੰ ਜਿਹੜਾ ਪੂਰਾ ਕਰਕੇ ਸਿੱਖ ਕੌਮ ਦੇ ਲਈ ਸਮਰਪਿਤ ਕੀਤਾ ਜਾਵੇ ਧੰਨਵਾਦ ਜੀ ਸ਼੍ਰੀ